ਓਂਗੋਲ ਓਂਗੋਲ ਆਂਧਰ ਪ੍ਰਦੇਸ਼, ਚੇਨਈ ਕੋਲਕਾਤਾ ਰੋਡ। ਮੈਂ ਤੁਹਾਡਾ ਸੁਖਵਿੰਦਰ ਸਿੰਘ ਅੱਜ ਦੀ ਇੱਕ ਨਵੀਂ ਅਪਡੇਟ ਤੁਹਾਨੂੰ ਦੇ ਰਿਹਾ। ਭਰਾਵਾ, ਸਵੇਰੇ ਸਵੇਰ ਦਾ ਟਾਈਮ ਜੇ ਤੇ ਦੇਖਣ ਨੂੰ ਕੀ ਮਿਲਿਆ, ਇੱਕ ਗੱਡੀ ਟੋਟਲ ਲਾਸਟ ਹੋਈ ਟਰਾਲੇ ਦੇ ਪਿੱਛੇ ਵੱਜ ਕੇ, ਉਹਦਾ ਪਤਾ ਹੀ ਕੱਖ ਨਹੀਂ ਤੇ ਗੱਡੀ ਹੈ ਕਿ ਨਹੀਂ ਹੈ। ਉਹਦੇ ਪਿੱਛੇ ਚੈਨ ਵਾਲੀ ਜਿਹੜੀ ਮਸ਼ੀਨ ਹੁੰਦੀ ਆ ਕੋਮੜ ਗੱਡੀ ਪਿੱਛੇ ਲਾਈ ਹੋਈ, ਉਹ ਵਿੱਚ ਵੱਜੀ। ਉਦੋਂ ਪਿੱਛੇ ਟਰਾਲਾ ਟਰਾਲਾ ਵੱਜੇ, ਟਰਾਲੇ ਦੇ ਵਿੱਚ ਤੇ ਅੱਗੇ ਗੱਡੀ ਦੇ ਵਿੱਚ ਕਾਰ ਹੀ ਖਤਮ ਹੋਈ। ਉਹਦੇ ਬੰਦੇ ਮੁਸ਼ਕਲ ਆ ਬਚੇ ਹੋਣਗੇ। ਉਦੋਂ ਅੱਗੇ ਇੱਕ ਟਰਾਲੀ ਦੇ ਵਿੱਚ ਇਨੋਵਾ ਕਾਰ ਵੱਜੀ। ਐਦਾਂ ਲੱਗਦਾ ਜਿੱਦਾਂ ਕਿਤੇ ਇੱਥੇ ਥੱਲੇ ਦਿਉਣੀ ਕਿਤੇ ਥੱਲੇ ਉਤਰ ਆਈ ਹੋਵੇ। ਹਾਂ, ਪਿੱਛੇ ਹੁਣੀ ਜਾਮ ਜਸਟ ਪਾਰ ਕੀਤਾ ਹੀ ਆ। ਖੈਰ, ਮੈਨੂੰ ਉਹ ਜਗ੍ਹਾ ਦਾ ਵੀਡੀਓ ਬਣਾਉਣ ਵਾਸਤੇ ਨਹੀਂ ਮੇਰਾ ਟਾਈਮ ਲੱਗਾ। ਖੈਰ, ਪੁਲਿਸ ਵਾਲੇ ਵੱਲ ਜ਼ਿਆਦਾ ਖੜੇ ਸੀਗੇ, ਨਹੀਂ ਬਣਾ ਸਕਦੇ। ਤੇ ਬਾਕੀ ਮੇਰਾ ਵੀਰ ਭਰਾਵਾ, ਧਿਆਨ ਨਾਲ ਚੱਲਿਆ ਕਰੋ, ਰੱਬ ਦਾ ਵਾਸਤਾ। ਦਿਹਾੜੀ ਲੇਟ ਹੋ ਜੂ, ਦੋ ਦਿਹਾੜੀਆਂ ਲੇਟ ਹੋ ਜੂ, ਘਾਟਾ ਨਹੀਂ ਪੈਣ ਲੱਗਾ। ਜਿਹੜਾ ਘਾਟਾ ਪਰਿਵਾਰ ਨੂੰ ਪੈਣਾ ਨਾ, ਉਹ ਘਾਟੇ ਨਾਲੋਂ ਚੰਗਾ ਹੀ ਆ। ਠੀਕ ਆ ਨੀ? ਬਾਕੀ ਮੇਰਾ ਭਰਾ ਧਿਆਨ ਨਾਲ ਰਿਹਾ ਕਰੋ। ਨੀਂਦ ਆਉਂਦੀ ਆ, ਦੋ ਘੰਟੇ ਲਾ ਕੇ ਸੌ ਜਾਓ, ਕੋਈ ਪਰਵਾਹ ਨਹੀਂ। ਗੱਡੀ ਲੇਟ ਹੋ ਜੂ, ਕੋਈ ਪਰਵਾਹ ਨਹੀਂ, ਠੀਕ ਆ ਨੀ? ਪਰ ਲੇਕਿਨ ਫਿਰ ਵੀ ਸੇਫਟੀ ਤਾਂ ਹੈ ਨਾ, ਸੇਫਟੀ 'ਚ ਚੱਲੋ ਜਿੰਨਾ ਹੋ ਸਕਦਾ। ਆਹੀ ਦੇਖ ਲਓ, ਸਾਡਾ ਚੌਵੀ ਸੌ ਪੱਚੀ ਸੌ ਕਿਲੋਮੀਟਰ ਦਾ ਸਫ਼ਰ ਹੁੰਦਾ ਮਦਰਾਸ, ਬੰਗਲੌਰ, ਗੁੜਗਾਵਾਂ ਤੱਕ ਦਾ। ਤੁਸੀਂ ਹਿਸਾਬ ਲਾ ਲਓ, ਚੌਥੇ ਇੱਧਰ ਖਾਲੀ ਕਰਨੀ ਪੈਂਦੀ, ਚੌਥੇ ਉੱਧਰ ਖਾਲੀ ਕਰਨੀ ਪੈਂਦੀ ਆ, ਫੇਰ ਵੀ ਸੌਂ ਸੌਂ ਕੇ ਕਰੀਦੀ ਆ, ਹਨਾ? ਪਰ ਗੱਲ ਕੀ ਆ, ਆਪਣਾ ਘੱਟੋ ਘੱਟ ਸੇਫਟੀ ਤੇ ਚੱਲੀਦਾ ਆ। ਲੇ ਹੁਣ ਗਰਮੀਆਂ ਆ ਗਈਆਂ, ਖੈਰ ਹੁਣ ਗਰਮੀਆਂ ਦੇ ਵਿੱਚ ਫਿਰ ਵੀ ਗੱਡੀ ਲੇਟ ਚੱਲਦੀ ਇੱਕ ਇੱਕ ਦਿਹਾੜੀ। ਪਿਛਲੇ ਚੱਕਰ ਵੀ ਮੈਨੂੰ ਪੈਨਲਟੀ ਲੱਗੀ ਕੰਪਨੀ ਉੱਤੇ ਜਦੋਂ ਹਿਸਾਬ ਕਰਾਈਦਾ, ਤੇ ਹੁਣ ਵੀ ਐਤਕੀ ਪੈਨਲਟੀ ਲੱਗੂ, ਤੂੰ ਪਿਛਲੇ ਚੱਕਰ ਵੀ ਪੈਨਲਟੀ ਲਾਊਗਾ। ਖੈਰ, ਬਾਕੀ ਪੈਨਲਟੀਆਂ ਤਾਂ ਚੱਲਦੀਆਂ ਲੱਗਦੀਆਂ ਲੱਗਦੀਆਂ ਰਹਿੰਦੀਆਂ, ਪਰ ਸੇਫ ਤਾਂ ਹੈਗੇ ਆ। ਉਹਨਾਂ ਦਾ ਕੰਜਰਾਂ ਦਾ ਕੀ ਆ, ਹੀ ਹੀ ਕਰਕੇ ਟਾਲ ਦੇਣਾ। ਆ ਸੇਫ ਚੱਲੋ, ਆਪਣਾ ਧਿਆਨ ਨਾਲ ਚੱਲੋ, ਬਸ ਮੈਂ ਇਹੀ ਕਹਿਣਾ ਚਾਹੂੰਗਾ। ਮੈਨੂੰ ਅੱਗੇ ਗੱਲਾਂ ਵੀ ਨਹੀਂ ਆਉਂਦੀਆਂ ਅਗਰ ਕਾਂਡ ਸੁਣ ਦੇਖ ਕੇ। ਰੱਬ ਰਾਖਾ ਭਰਾ ਮੇਰੇ।